ਸਿੱਖ ਇਤਿਹਾਸ ਵਿੱਚ ਭਾਈ ਮਰਦਾਨਾ ਜੀ ਦਾ ਆਹ ਦੋ ਗੱਲਾਂ ਦਾ ਸੱਚ ਤੁਹਾਡੇ ਵਰਗੇ ਥੋੜੇ ਸੱਜਣ ਹੀ ਜਾਣਦੇ ਨੇ, ਹੋ ਸਕਦਾ ਬਹੁਤੇ ਸੱਜਣਾਂ ਨੂੰ ਨਾ ਪਤਾ ਹੋਵੇ। ਉਹਦੇ ਵਿੱਚ ਦੋ ਮੁੱਖ ਕਾਰਨ ਸਨ ਕਿ ਭਾਈ ਮਰਦਾਨਾ ਜੀ ਨੂੰ ਮਰਦਾਨਾ ਨਾਂ ਕਿੰਜ ਪਿਆ, ਜਾਂ ਦੂਸਰਾ ਭਾਈ ਮਰਦਾਨਾ ਜੀ ਨੂੰ ਭਾਈ ਦੀ ਉਪਾਧੀ ਕਿਸ ਨੇ ਦਿੱਤੀ, ਕਿੱਥੇ ਦਿੱਤੀ ਤੇ ਕਦੋਂ ਦਿੱਤੀ। ਇਹ ਬਹੁਤ ਇਤਿਹਾਸਕ ਪੱਖ ਤੋਂ ਵੱਡੇ ਸਵਾਲ ਨੇ, ਜੇ ਆਪਾਂ ਇਹਨਾਂ ਨੂੰ ਸਮਝੀਏ, ਨਾ ਸਮਝੀਏ ਤਾਂ ਕੋਈ ਮਤਲਬ ਨਹੀਂ ਰਹਿ ਜਾਂਦਾ। ਪਰ ਮੈਂ ਸਮਝਦਾ ਕਿ ਹਰ ਸਿੱਖ ਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਭਾਈ ਮਰਦਾਨਾ ਜੀ ਦਾ ਜਿਹੜਾ ਇਹ ਨਾਂ ਕਿੰਜ ਪਿਆ। ਤੁਸੀਂ ਸਭ ਜਾਣਦੇ ਹੋ ਕਿ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਤੋਂ ਲਗਭਗ ਦਸ ਸਾਲ ਵੱਡੇ ਸਨ, ਕਿਉਂਕਿ ਮਰਦਾਨਾ ਭਾਈ ਮਰਦਾਨਾ ਜੀ ਦਾ ਜਿਹੜਾ ਜਨਮ ਹੁੰਦਾ ਆ ਉਹ ਚੌਦਾਂ ਸੌ ਉਨਾਹਠ ਈਸਵੀ ਨੂੰ ਹੁੰਦਾ ਆ ਤੇ ਗੁਰੂ ਨਾਨਕ ਸਾਹਿਬ ਜੀ ਦਾ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੁੰਦਾ ਆ, ਯਾਨੀ ਕਿ ਦਸ ਸਾਲ ਭਾਈ ਮਰਦਾਨਾ ਜੀ ਗੁਰੂ ਸਾਹਿਬ ਤੋਂ ਵੱਡੇ ਸਨ। ਤੇ ਆਪ ਜੀ ਦਾ ਪਿਤਾ ਦਾ ਨਾਮ ਜਿਹੜਾ ਸੀ ਮੀਰ ਬਦਰ ਬਦਰੇ ਅਤੇ ਮਾਤਾ ਜੀ ਦਾ ਨਾਮ ਲੱਖੋ ਜੀ ਸਨ, ਉਹਨਾਂ ਦਾ ਇਹ ਨਾਮ ਸੀ। ਤੇ ਇਹ ਰਾਏ ਭੋਏ ਦੀ ਤਲਵੰਡੀ ਦੇ ਹੀ ਰਹਿਣ ਵਾਲੇ ਸਨ, ਕਿਉਂਕਿ ਗੁਰੂ ਨਾਨਕ ਸਾਹਿਬ ਵੀ ਉਸ ਸਥਾਨ ਤੇ ਉਹਨਾਂ ਦਾ ਪ੍ਰਕਾਸ਼ ਹੋਇਆ। ਇਸ ਕਰਕੇ ਇਹ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਜਿਹੜੇ ਸੀ ਉਹ ਸੰਸਾਰੀ ਦੁਨੀਆ 'ਚ ਆ ਚੁੱਕੇ ਸਨ। ਤੇ ਇੱਥੇ ਕੋਈ ਕਾਸਟਿਜ਼ਮ ਦੀ ਗੱਲ ਨਹੀਂ, ਇੱਥੇ ਜਾਤ ਪਾਤ ਦੀ ਕੋਈ ਗੱਲ ਨਹੀਂ, ਗੱਲ ਗੁਣਾਂ ਦੀ। ਭਾਈ ਮਰਦਾਨਾ ਜੀ ਬਹੁਤ ਵਧੀਆ ਸਾਜ਼ ਵਜਾਉਂਦੇ ਸਨ। ਤੇ ਤੁਹਾਨੂੰ ਇਹ ਵੀ ਪਤਾ ਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਉਹਨਾਂ ਨੇ ਲਗਭਗ ਚੁਰੰਜਾ ਸਾਲ ਦਾ ਜ਼ਿੰਦਗੀ ਦਾ ਸਫ਼ਰ ਤੈਅ ਕੀਤਾ। ਤੇ ਇਤਿਹਾਸ ਦੇ ਪੰਨੇ ਇਹ ਕਹਿੰਦੇ ਕਿ ਭਾਈ ਮਰਦਾਨਾ ਜੀ ਦੇ ਜਿਹੜੇ ਪਰਿਵਾਰ ਦੇ ਜਿਹੜੇ ਮਾਤਾ ਜੀ ਸਨ, ਉਹ ਉਹਨਾਂ ਦੇ ਮੁਤਾਬਕ ਜਾਂ ਉਸ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਕਿਹਾ ਜਾਂਦਾ ਕਿ ਜਿੰਨੀ ਵੀ ਔਲਾਦ ਪੈਦਾ ਹੋਈ ਭਾਈ ਮਰਦਾਨਾ ਜੀ ਦੇ ਪਰਿਵਾਰ ਵਿੱਚ ਉਸ ਸਮੇਂ, ਉਹ ਸਾਰੇ ਬੱਚਿਆਂ ਦੀ ਮੌਤ ਹੋ ਜਾਂਦੀ ਸੀ, ਉਹ ਮਰ ਜਾਂਦੇ ਸਨ। ਕੁਝ ਇਤਿਹਾਸਕਾਰਾਂ ਦਾ ਪੱਖ ਇਹ ਸੀ ਕਿ ਉਹਨਾਂ ਦਾ ਨਾਂ ਦਾਨਾ ਰੱਖਿਆ ਗਿਆ। ਕੁਝ ਜਾਣਿਆਂ ਦਾ ਵਿਚਾਰ ਕਿ ਉਹਨਾਂ ਕਿਹਾ ਕਿ ਮਰ ਜਾਣਾ, ਵੀ ਇਹਨੇ ਵੀ ਮਰ ਜਾਣਾ, ਜੇ ਪਹਿਲੇ ਬੱਚੇ ਨਹੀਂ ਰਹੇ ਤੇ ਮਾਂ ਨੇ ਕਿਹਾ ਕਿ ਇਹਨੇ ਵੀ ਮਰ ਜਾਣਾ, ਯਾਨੀ ਕਿ ਇਵੇਂ ਦਾ ਕੋਈ ਸ਼ਬਦ ਬੋਲਿਆ ਜਾਂਦਾ ਸੀ। ਇਤਿਹਾਸ ਦੇ ਪੰਨਿਆਂ ਮੁਤਾਬਕ ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਨਾਲ ਉਹਨਾਂ ਦੀ ਮੁਲਾਕਾਤ ਹੋਈ ਤਾਂ ਉਹਨਾਂ ਨੇ ਪੁੱਛਿਆ ਤੇਰਾ ਕੀ ਨਾਂ ਆ? ਕੁਝ ਸੱਜਣਾਂ ਦਾ ਵਿਚਾਰ ਉਹ ਕਹਿੰਦੇ ਜੀ ਉਹਨਾਂ ਨੇ ਕਿਹਾ ਮੇਰਾ ਨਾਮ ਮਰ ਜਾਣਾ। ਤੇ ਕਹਿੰਦੇ ਬਾਬੇ ਨਾਨਕ ਨੇ ਕਿਹਾ ਮਰ ਜਾਣਾ ਨਹੀਂ, ਤੁਹਾਡਾ ਨਾਂ ਆ ਮਰਦਾਨਾ। ਮਰਦਾਨੇ ਤੋਂ ਭਾਵ ਜਿਹੜਾ ਮਰਦਾ ਨਾ ਹੋਵੇ, ਜੋ ਜਿਉਂਦਾ ਰਵੇ, ਜੋ ਸਦਾ ਹੀ ਜਿਉਂਦਾ ਰਵੇ। ਅੱਜ ਗੁਰੂ ਨਾਨਕ ਸਾਹਿਬ ਦੀ ਕਿਰਪਾ ਸਦਕਾ ਭਾਈ ਮਰਦਾਨਾ ਜੀ ਅੱਜ ਵੀ ਜਿਉਂਦੇ ਨੇ, ਉਹ ਇਸ ਧਰਤੀ ਤੋਂ ਗਏ ਨਹੀਂ। ਜਾਂ ਇੰਜ ਕਹਿ ਲਈਏ ਕਿ ਦਲੇਰ ਨਾਂ ਕਿਹਾ ਜਾਂਦਾ ਸੀ, ਬਹਾਦਰ ਨਾਂ ਕਿਹਾ ਜਾਂਦਾ ਸੀ, ਮਰਦਾਨਾ। ਇਸ ਕਰਕੇ ਇਤਿਹਾਸ ਦੇ ਪੱਖ ਦੇ ਵਿੱਚ ਇੱਕ ਬਹੁਤ ਵੱਡੀ ਇਹ ਗੱਲ ਆਉਂਦੀ ਆ। ਦੂਸਰਾ ਭਾਈ ਦੀ ਉਪਾਧੀ, ਜਦੋਂ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਸੁਲਤਾਨਪੁਰ ਮਿਲਣ ਆਉਂਦੇ ਨੇ, ਯਾਨੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਫਾਦਰ ਸਾਹਿਬ ਪਿਤਾ ਜੀ ਉਹਨੂੰ ਭੇਜਦੇ ਨੇ ਕਿ ਜਾ ਕੇ ਸੁੱਖ ਸਾਂਦ ਪੁੱਛ ਕੇ ਆ।
ਗੁਰੂ ਨਾਨਕ ਸਾਹਿਬ ਦੀ, ਤੇ ਜਦੋਂ ਉੱਥੇ ਉੱਥੇ ਮੁਲਾਕਾਤ ਹੁੰਦੀ ਆ ਤੇ ਫਿਰ ਕਿਹਾ ਜਾਂਦਾ ਕਿ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਦੇ ਹੀ ਸਾਥੀ ਬਣ ਕੇ ਰਹਿ ਗਏ। ਇੱਕ ਗੱਲ ਜਿਹੜੀ ਇਤਿਹਾਸ 'ਚ ਆਉਂਦੀ ਆ ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਤੁਸੀਂ ਰੁਕ ਜਾਓ, ਤੇ ਉਹ ਕਹਿੰਦੇ ਜੀ ਮੇਰੀ ਧੀ ਦੀ ਇੱਕ ਸ਼ਾਦੀ ਹੋਣ ਵਾਲੀ ਆ ਤੇ ਉਦੋਂ ਬਾਅਦ ਮੈਂ ਤੁਹਾਡੇ ਨਾਲ ਆ। ਫਿਰ ਕਹਿੰਦੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਦੀ ਸੁਪੁੱਤਰੀ ਦਾ ਆਨੰਦ ਕਾਰਜ ਲਈ ਜੋ ਸਮੇਂ ਦੇ ਮੁਤਾਬਕ ਜੋ ਵੀ ਸੌਦਾ ਪੱਤਾ ਜਾਂ ਜੋ ਜ਼ਿੰਮੇਵਾਰੀਆਂ ਹੁੰਦੀਆਂ ਸਨ, ਉਹ ਸਾਰੀਆਂ ਆਪਣੇ ਹੱਥੀਂ ਨਿਭਾਈਆਂ। ਕਹਿਣ ਤੋਂ ਭਾਵ ਕਿ ਉਹ ਜ਼ਿੰਮੇਵਾਰੀ ਤੋਂ ਫ੍ਰੀ ਕਰਕੇ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਨਾਲ ਚੁਰੰਜਾ ਸਾਲ ਜ਼ਿੰਦਗੀ ਦੇ ਸਫ਼ਰਾਂ ਦੇ ਉੱਚੇ ਨੀਵੇਂ ਥਾਵਾਂ ਤੇ ਰਹੇ ਤੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਭਾਈ ਦੀ ਉਪਾਧੀ ਦਿੱਤੀ। ਭਾਈ ਹੁੰਦਾ ਵਾ ਭਰਾ, ਵੀਰ, ਆਪਣਾ, ਯਾਨੀ ਕਿ ਇਹ ਤੁਸੀਂ ਸ਼ਬਦ ਨੂੰ ਬੜੇ ਨੇੜਿਓਂ ਸਮਝ ਸਕਦੇ ਹੋ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਇਹ ਉਪਾਧੀ ਭਾਈ ਮਰਦਾਨਾ ਜੀ ਨੂੰ ਦਿੱਤੀ, ਕਿਉਂਕਿ ਉਦੋਂ ਸਮਿਆਂ ਦੇ ਵਿੱਚ ਜਾਤ ਪਾਤ ਦਾ ਬਹੁਤ ਬੋਲਬਾਲਾ ਸੀ। ਇੱਕ ਜਾਤ ਦੂਜੀ ਜਾਤ ਦੇ ਨਾਲ ਨਹੀਂ ਸੀ ਬਹਿੰਦੇ, ਭਰਾ ਕਹਿਣਾ ਤੇ ਬੜੀ ਦੂਰ ਦੀ ਗੱਲ ਸੀ। ਲੇਕਿਨ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਕਿ ਭਾਈ ਦੀ ਉਪਾਧੀ ਦਿੱਤੀ। ਹੁਣ ਕਈ ਲੋਕ ਕਹਿਣਗੇ ਜੀ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਨਾਲ ਵੀ ਦੇਵ ਲੱਗਦਾ ਸੀ, ਪੂਰਾ ਨਾਂ ਲੈਣਾ ਚਾਹੀਦਾ ਸੀ। ਤੇ ਤੁਹਾਡੇ ਵਿੱਚੋਂ ਸੂਝਵਾਨ ਸੱਜਣ ਜਾਣਦੇ ਨੇ ਕਿ ਅਰਦਾਸ ਦੀ ਜਿਹੜੀ ਰਸਮ ਆ, ਅਰਦਾਸ ਜਿਹੜੀ ਸਿਰਜਣਾ ਉਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ ਆ। ਉਹ ਜਦੋਂ ਤੁਸੀਂ ਆਪਾਂ ਅਰਦਾਸ ਕਰਦੇ ਆ, ਉਹਦੇ ਵਿੱਚ ਕਿਤੇ ਸ਼ਬਦ ਦੇਵ ਨਹੀਂ ਆਉਂਦਾ। ਦੂਸਰਾ, ਬੇਬੇ ਨਾਨਕੀ ਜੀ ਵੱਡੇ ਸਨ, ਭੈਣ ਨਾਨਕੀ ਜੀ ਵੱਡੇ ਸਨ। ਜੇ ਗੁਰੂ ਨਾਨਕ ਸਾਹਿਬ ਨਾਲ ਦੇਵ ਲੱਗਦਾ ਤੇ ਭੈਣ ਨਾਨਕੀ ਨਾਲ ਵੀ ਦੇਵ ਦੇਵੀ ਸ਼ਬਦ ਲੱਗਣਾ ਹੀ ਲੱਗਣਾ ਸੀ। ਤੇ ਇੱਕ ਸ਼ਬਦੀ ਸ਼ਬਦ ਹੋਣ ਕਰਕੇ ਨਾਨਕ ਸ਼ਬਦ ਜਿਹੜਾ ਵਾ ਪ੍ਰਚਲਿਤ ਹੋ ਗਿਆ ਸਿੱਖ ਇਤਿਹਾਸ ਦੇ ਵਿੱਚ। ਤੇ ਭਾਈ ਮਰਦਾਨਾ ਜੀ ਤੇ ਬਾਬਾ ਨਾਨਕ ਜੀ ਸਾਰੀ ਉਮਰ ਇਕੱਠੇ ਰਹੇ ਤੇ ਕੁਝ ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਪੰਦਰਾਂ ਸੌ ਚੌਂਤੀ ਨੂੰ ਪੰਦਰਾਂ ਸੌ ਚੌਂਤੀ ਨੂੰ ਭਾਈ ਮਰਦਾਨਾ ਜੀ ਇਸ ਸੰਸਾਰੀ ਦੁਨੀਆ ਨੂੰ ਛੱਡ ਗਏ ਸਰੀਰਕ ਤੌਰ ਤੇ, ਲੇਕਿਨ ਬਾਬੇ ਨਾਨਕ ਵੱਲੋਂ ਦਿੱਤਾ ਹੋਇਆ ਨਾਮ ਮਰਦਾਨਾ ਉਹ ਸਦਾ ਹੀ ਜਿਉਂਦਾ ਰਹਿ ਗਿਆ, ਅੱਜ ਵੀ ਜਿਉਂਦਾ ਆ। ਅਸੀਂ ਭਾਈ ਮਰਦਾਨਾ ਜੀ ਨੂੰ ਬੜੇ ਮਾਣ ਦੇ ਨਾਲ ਯਾਦ ਕਰਦੇ ਹਾਂ। ਹਰ ਇੱਕ ਸਿੱਖ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।